ਮੌਸਮ ਵੀਰੇ ਅਨੁਕੂਲ ਆ, ਅੱਜ ਦਾ ਪੰਜ ਤਰੀਕ ਹੋ ਗਈ ਤੇ ਧੁੱਪ ਚੰਗੀ ਨਿਕਲੀ ਹੋਈ ਆ ਤੇ ਸਪਰੇਹਾਂ ਦਾ ਪੂਰਾ ਜ਼ੋਰ ਆ ਸਾਰੇ ਇਲਾਕੇ ਦੇ ਵਿੱਚ ਤਕਰੀਬਨ। ਨਾ ਤਾਂ ਕੋਈ ਕਰਨ ਵਾਲਾ ਵਿਹਲਾ ਤੇ ਨਾ ਹੀ ਢੋਲ ਵਾਲਾ ਵਿਹਲਾ, ਤੇ ਮੈਂ ਵੀ ਵੀਰੇ ਸਪਰੇਅ ਕਰ ਰਿਹਾ। ਉੱਤੇ ਇੱਕ ਆਹ ਕੰਡੀਸ਼ਨ ਦੇਖੋ ਵੀਰੇ, ਆਹ ਝੋਨੇ ਦੇ ਉੱਤੇ ਸਪਰੇਅ ਕਰੇ ਦਾ ਜਮਾਂ ਡੱਕਾ ਫਾਇਦਾ ਨਹੀਂ, ਇਹਨੂੰ ਡਿਸਟਰਬ ਨਾ ਕਰੋ। ਜਦੋਂ ਮੁੰਜਰਾਂ ਝੁਕ ਗਈਆਂ ਉਦੋਂ ਇਹਦੇ ਤੇ ਆਪਾਂ ਕਾਰਵਾਈ ਪਾ ਸਕਦੇ ਹਾਂ। ਜਿਹੜਾ ਝੋਨਾ ਆਹ ਵਾਲਾ ਵੀ ਗੱਬੇ ਦੇ ਵਿੱਚ ਆ, ਗੋਭ ਦੇ ਉੱਤੇ ਆ, ਪਹਿਲਾਂ ਹੀ ਹਫਤਾ ਲੇਟ ਹੋ ਗਿਆ ਆਪਣਾ ਝੋਨਾ, ਕਿਉਂਕਿ ਮੌਸਮ ਸੀ ਤੇ ਝੋਨੇ ਨੇ ਮੌਸਮ ਦੇ ਅਕੋਰਡਿੰਗ ਪੈਪਾਂ ਭਰ ਲੀਆਂ ਆਪਦੀਆਂ। ਜਿਹੜਾ ਝੋਨਾ ਆਹ ਵਾਲੀ ਕੰਡੀਸ਼ਨ ਦੇ ਉੱਤੇ ਆ, ਇਹਦੇ ਉੱਤੇ ਇੱਕ ਚੰਗੀ ਦਵਾਈ ਕਰ ਲਓ ਵੀਰੇ, ਇੱਕ ਫੰਗੀਸਾਈਡ ਪਾ ਲਓ, ਇੱਕ ਸੁੰਡੀ ਵਾਲੀ ਪਾ ਲਓ, ਗੋਭ ਦੀ ਪੱਤਾ ਲਪੇਟ ਵਾਲੀ। ਜੇ ਨਾਲ ਪਾਉਣੀ ਆ ਤੁਸੀਂ ਤਾਂ ਸਸਤੀ ਤੇਲੇ ਵਾਲੀ ਪਾ ਸਕਦੇ ਹੋ ਬਈ, ਠੀਕ ਆ। ਜੇ ਟਰਾਇਲ ਕਰਨਾ, ਮਹਿੰਗੇ ਵੱਲ ਜਾਣਾ, ਤਾਂ ਤੁਸੀਂ ਜਿਹੜਾ ਝੋਨਾ ਤੁਹਾਨੂੰ ਐ ਲੱਗਦਾ ਵੀ ਪੂਰਾ ਫੱਬਿਆ ਹੋਇਆ, ਉਹਦੇ ਵੱਲ ਤੁਸੀਂ ਪੈਕਸਾ ਲਾਉਣ ਜਾਂ ਹਿੱਬੀਫਿਨ ਵੱਲ ਕੋਟੇ ਵਾਲੇ ਪਾਸੇ ਜਾ ਸਕਦੇ ਹੋ। ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਕਿਹੜੀ ਸਪਰੇਅ ਤੁਸੀਂ ਕੀਤੀ ਆ।